ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਯੀਸ਼ੂ ਨਾਸਰੀ ਦੇ ਪਵਿੱਤਰ ਨਾਂ 'ਚ ਮੈਂ ਤੁਹਾਨੂੰ ਬਲੈਸ ਕਰਦਾ ਪ੍ਰਭੂ ਯੀਸ਼ੂ ਨਾਸਰੀ ਦੇ ਨਾਂ 'ਚ। ਅੱਜ ਦਾ ਦਿਨ ਤੁਹਾਡੇ ਸਾਰਿਆਂ ਲਈ, ਮੇਰੇ ਲਈ ਆਸ਼ੀਸ਼ ਤੇ ਬਰਕਤ ਭਰਿਆ ਹੋਵੇ। ਪ੍ਰਭੂ ਦਾ ਹੱਥ ਤੁਹਾਡੇ ਤੇ, ਮੇਰੇ ਤੇ, ਮੇਰੇ ਪਰਿਵਾਰ ਤੇ, ਤੁਹਾਡਿਆਂ ਪਰਿਵਾਰਾਂ ਤੇ, ਘਰਾਣੇ ਤੇ ਬਣਿਆ ਤੇ ਬਣਿਆ ਰਹੇ ਪ੍ਰਭੂ ਯੀਸ਼ੂ ਦੇ ਨਾਂ 'ਚ। ਜੋ ਵੀ ਤੁਹਾਡੇ ਕੋਲੋਂ, ਮੇਰੇ ਕੋਲੋਂ ਜਾਣੇ ਜਾਂ ਅਣਜਾਣੇ 'ਚ ਕੋਈ ਵੀ ਗਲਤੀਆਂ ਹੋਈਆਂ, ਭੁੱਲਾਂ ਚੁੱਕਾਂ ਹੋਈਆਂ, ਮੈਂ ਪ੍ਰਭੂ ਯੀਸ਼ੂ ਨਾਸਰੀ ਦੇ ਨਾਂ 'ਚ ਮਾਫੀ ਨੂੰ ਮੰਗਦਾ ਹਾਂ ਤੁਹਾਡੇ ਵੱਲੋਂ, ਆਪਣੇ ਵੱਲੋਂ, ਕਿਉਂਕਿ ਮੈਨੂੰ ਪਤਾ ਕਿ ਸਾਡਾ ਪ੍ਰਭੂ ਯਿਸੂ ਮਸੀਹ ਮਾਫ ਕਰਨ ਦੀ ਤਾਕਤ ਰੱਖਦਾ ਹੈ। ਵੱਡੀ ਮਾਫੀ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਹੀ ਹੈ। ਹਾਲੇਲੂਇਆ। ਪਰਮੇਸ਼ਰ ਦੀ ਮਹਿਮਾ ਅਸੀਂ ਕਰਦੇ ਰਹਿਣਾ, ਕਿਉਂਕਿ ਪਰਮੇਸ਼ਰ ਹੀ ਹੈ ਜੋ ਮਹਿਮਾ ਲੈਣ ਦੇ ਯੋਗ ਹੈ, ਪਰਮੇਸ਼ਰ ਹੀ ਹੈ ਜੋ ਆਦਰ ਲੈਣ ਦੇ ਯੋਗ ਹੈ। ਅਸੀਂ ਉਸ ਨੂੰ ਆਦਰ ਦੇਣਾ ਹੈ, ਮਹਿਮਾ ਕਰਨੀ ਹੈ, ਉਸਤਤ ਕਰਨੀ ਹੈ, ਕਿਉਂਕਿ ਸਾਡਾ ਖੁਦਾਬੰਦ ਹੀ ਹੈ ਜੋ ਪਰਮੇਸ਼ਰਾਂ ਦਾ ਪਰਮੇਸ਼ਰ ਹੈ, ਪ੍ਰਭੂਆਂ ਦਾ ਪ੍ਰਭੂ ਹੈ, ਜੋ ਰਾਜਿਆਂ ਦਾ ਰਾਜਾ ਹੈ, ਜੋ ਸਰਬ ਸ਼ਕਤੀਮਾਨ ਹੈ, ਜੋ ਜਿੰਦਾ ਹੈ, ਜਿਸ ਨੇ ਧਰਤੀ ਤੇ ਆਕਾਸ਼ ਤੇ ਸਮੁੰਦਰ ਨੂੰ ਬਣਾਇਆ। ਸਰਬ ਸ਼ਕਤੀਮਾਨ ਪਿਤਾ ਪਰਮੇਸ਼ਰ ਦੀ ਕਿਰਪਾ, ਦਇਆ, ਰਹਿਮ ਤੁਹਾਡੇ ਤੇ, ਮੇਰੇ ਤੇ, ਸਾਰਿਆਂ ਤੇ ਬਣੀ ਰਹੇ ਪ੍ਰਭੂ ਯੀਸ਼ੂ ਨਾਸਰੀ ਦੇ ਪਵਿੱਤਰ ਨਾਂ 'ਚ ਮੰਗਦਾ। ਹਾਲੇਲੂਇਆ। ਅੱਜ ਦਾ ਦਿਨ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਬਰਕਤਾਂ ਭਰਿਆ ਹੋਵੇ। ਹਾਲੇਲੂਇਆ। ਅੱਜ ਦੇ ਦਿਨ ਦੇ ਵਿੱਚ ਜੋ ਤੁਹਾਨੂੰ ਨਹੀਂ ਕਿਸੇ ਚੀਜ਼ ਦਾ ਜਵਾਬ ਆਇਆ, ਮੈਂ ਪ੍ਰਭੂ ਯੀਸ਼ੂ ਦੇ ਨਾਂ 'ਚ ਮੰਗਦਾ ਹਾਂ, ਨੀਵਾਂ ਹੋ ਕੇ ਪ੍ਰਭੂ ਯੀਸ਼ੂ ਦੇ ਕੋਲੋਂ ਮੰਗਦਾ ਹਾਂ। ਯੂਹੰਨਾ ਦੀ ਚੌਦਾਂ ਦੀ ਚੌਦਾਂ ਆਇਤ ਦੇ ਵਿੱਚ ਜੋ ਲਿਖਿਆ, ਪ੍ਰਭੂ ਯੀਸ਼ੂ ਨੇ ਇਹ ਵਚਨ ਮੈਨੂੰ ਦਿੱਤਾ ਸੀ ਕਿ ਜੋ ਵੀ ਤੂੰ ਮੇਰਾ ਨਾਮ ਲੈ ਕੇ ਮੇਰੇ ਕੋਲੋਂ ਮੰਗੇਗਾ, ਮੈਂ ਤੇਰੇ ਲਈ ਉਹੀ ਕਰੂੰਗਾ। ਅੱਜ ਮੈਂ ਪ੍ਰਭੂ ਯੀਸ਼ੂ ਨਾਸਰੀ ਦੇ ਕੋਲੋਂ, ਪ੍ਰਭੂ ਯੀਸ਼ੂ ਨਾਸਰੀ ਦੇ ਨਾਂ ਦੇ ਵਿੱਚ ਤੁਹਾਡੇ ਲਈ, ਆਪਣੇ ਲਈ ਮੰਗਦਾ ਹਾਂ ਕਿ ਜਿਸ ਚੀਜ਼ ਦਾ ਤੁਹਾਨੂੰ ਉੱਤਰ ਨਹੀਂ ਮਿਲਿਆ ਪ੍ਰਾਰਥਨਾ ਦਾ ਹਜੇ ਤੱਕ, ਅੱਜ ਅੱਜ ਮੇਰਾ ਪਰਮੇਸ਼ਰ ਉਸ ਚੀਜ਼ ਦਾ ਉੱਤਰ ਤੁਹਾਨੂੰ ਦੇਵੇ, ਉਸ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਦੇਵੇ। ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦੇ ਵਿੱਚ ਕਿਸ ਕਦੇ ਵੀ ਕਿਸੇ ਵੀ ਚੀਜ਼ ਦੀ ਤੁਹਾਨੂੰ ਘਟੀ ਨਹੀਂ ਹੋਵੇਗੀ, ਕਿਉਂਕਿ ਸਾਡਾ ਪਰਮੇਸ਼ਰ ਜੋ ਪੂਰੀ ਦੁਨੀਆ ਨੂੰ, ਪੂਰੀ ਧਰਤੀ ਨੂੰ, ਪੂਰੀ ਕਾਇਨਾਤ ਨੂੰ ਰਜਾਂਦਾ ਹੈ, ਦਿੰਦਾ ਹੈ, ਫਿਰ ਵੀ ਉਹਦੇ ਖਜ਼ਾਨੇ ਭਰੇ ਰਹਿੰਦੇ ਹਨ। ਅਸੀਂ ਭਾਗਾਂ ਵਾਲੇ ਹਨ ਕਿ ਸਾਡਾ ਪਿਤਾ ਪਰਮੇਸ਼ਰ ਹੈ ਉਹ ਹੁਣ ਸਾਨੂੰ ਆਪਣੇ ਧੀਆਂ ਤੇ ਪੁੱਤਰ ਬਣਾਇਆ, ਹੁਣ ਸਾਨੂੰ ਆਪਣੇ ਬੱਚੇ ਬਣਾਇਆ ਹੈ। ਫਿਕਰ ਨਾ ਕਰੋ ਜੇ ਅੱਜ ਤੱਕ ਉੱਤਰ ਨਹੀਂ ਆਇਆ, ਬਹੁਤ ਜਲਦ ਉੱਤਰ ਆਏਗਾ, ਕਿਉਂਕਿ ਉੱਤਰ ਦੇਣ ਦੀ ਉਹ ਤਾਕਤ ਰੱਖਦਾ ਹੈ। ਹਾਲੇਲੂਇਆ। ਉਹ ਮੁਰਦਿਆਂ ਨੂੰ ਜਿੰਦਾ ਕਰਨ ਦੀ ਤਾਕਤ ਰੱਖਦਾ ਹੈ, ਉਹ ਸੁੱਕੀਆਂ ਹੋਈਆਂ ਹੱਡੀਆਂ ਨੂੰ ਹਰਾ ਕਰਨ ਦੀ ਤਾਕਤ ਰੱਖਦਾ ਹੈ, ਉਹ ਬੰਦ ਕੁੱਖਾਂ ਨੂੰ ਖੋਲ੍ਹਣ ਦੀ ਤਾਕਤ ਰੱਖਦਾ ਹੈ, ਉਹ ਸੁੱਕੀਆਂ ਕੁੱਖਾਂ ਨੂੰ ਹਰਾ ਕਰਨ ਦੀ ਤਾਕਤ ਰੱਖਦਾ ਹੈ। ਉਸ ਨੂੰ ਕਿਸੇ ਦੇ ਕੋਲੋਂ ਪੁੱਛਣਾ ਨਹੀਂ ਪੈਂਦਾ ਬਰਕਤ ਦੇਣ ਦੇ ਲਈ, ਉਹਦੇ ਆਪਣੇ ਫੈਸਲੇ ਖੁਦ ਦੇ ਹਨ। ਹਾਲੇਲੂਇਆ। ਉਹ ਸੱਚਾ ਹੈ, ਜਿੰਦਾ ਹੈ, ਪਵਿੱਤਰ ਹੈ। ਉਹਦੀ ਅੱਖ ਹਮੇਸ਼ਾ ਆਪਣੇ ਲੋਕਾਂ ਦੇ ਉੱਤੇ ਹੈ, ਉਹਦਾ ਹੱਥ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਹੈ। ਹਾਲੇਲੂਇਆ। ਬਸ ਵਿਸ਼ਵਾਸ ਕਰੋ, ਬਲੀਵ ਕਰੋ, ਵਚਨ ਦੇ ਉੱਤੇ ਆਪਣਾ ਮਨ ਲਾਓ। ਹਾਲੇਲੂਇਆ। ਜੋ ਵਚਨ ਬੋਲਦਾ ਹੈ ਉਹਦੇ ਤੇ ਧਿਆਨ ਲਾਓ, ਉਹਦੇ ਤੇ ਬਲੀਵ ਕਰੋ, ਵਚਨ ਦੀ ਆਗਿਆਕਾਰੀ ਕਰੋ। ਹਾਲੇਲੂਇਆ। ਕਿਸੇ ਨੇ ਕੁਛ ਨਹੀਂ ਦੇਣਾ। ਹਾਲੇਲੂਇਆ, ਹਾਲੇਲੂਇਆ। ਦੇਣਾ ਤੇ ਦੇਣਾ ਸਿਰਫ ਪਰਮੇਸ਼ਰ ਨੇ ਹੈ, ਪ੍ਰਭੂ ਯਿਸੂ ਮਸੀਹ ਨੇ ਦੇਣਾ ਹੈ।
ਯਿਸੂ ਨਾਸਰੀ ਨੇ ਦੇਣਾ ਹੈ। ਪਵਿੱਤਰ ਆਤਮਾ ਤੁਹਾਡੇ ਨਾਲ ਹੈ। ਪਵਿੱਤਰ ਆਤਮਾ ਦੇ ਦੁਆਰਾ, ਪਵਿੱਤਰ ਆਤਮਾ ਦੇ ਦੁਆਰਾ ਆਤਮਾ ਦੇ ਵਿੱਚ ਹਮੇਸ਼ਾ ਪ੍ਰਾਰਥਨਾ ਕਰਦੇ ਰਹੋ, ਜਾਗਦੇ ਰਹੋ ਪ੍ਰਾਰਥਨਾ ਦੇ ਵਿੱਚ, ਮਗਨ ਰਹੋ ਪ੍ਰਾਰਥਨਾ ਦੇ ਵਿੱਚ, ਆਪਣੇ ਆਪ ਨੂੰ ਪਰਮੇਸ਼ਰ ਦੇ ਨਾਲ ਜੋੜੀ ਰੱਖੋ ਪ੍ਰਾਰਥਨਾ ਵਿੱਚ। ਭਾਵੇਂ ਤੁਸੀਂ ਕੰਮਾਂ ਤੇ ਹਨ, ਭਾਵੇਂ ਤੁਸੀਂ ਸੁੱਤੇ ਪਏ, ਭਾਵੇਂ ਲੰਮੇ ਪਏ ਹੋ, ਭਾਵੇਂ ਤੁਸੀਂ ਬੈਠੇ ਹੋ, ਭਾਵੇਂ ਜਿੱਥੇ ਵੀ ਮਰਜ਼ੀ ਹੋ, ਆਤਮਾ ਦੇ ਵਿੱਚ ਸਰਗਰਮ ਰਹੋ, ਆਤਮਾ ਦੇ ਵਿੱਚ ਪਰਮੇਸ਼ਰ ਦੇ ਨਾਲ ਜੁੜੇ ਰਹੋ। ਹਾਲੇਲੂਇਆ। ਬਹੁਤ ਜਲਦ ਤੁਹਾਨੂੰ ਉੱਤਰ ਆਉਣ ਵਾਲੇ ਹਨ ਉਹਨਾਂ ਪ੍ਰਾਰਥਨਾ ਦੇ ਜਿਨ੍ਹਾਂ ਦੇ ਬਹੁਤ ਚਿਰ ਹੋ ਗਿਆ, ਸ਼ਾਇਦ ਤੁਸੀਂ ਉੱਤਰ ਮੰਗਦੇ ਹੋਵੋਗੇ, ਉੱਤਰ ਨਹੀਂ ਆ ਰਹੇ। ਬਹੁਤ ਜਲਦ ਪਰਮੇਸ਼ਰ ਉੱਤਰ ਦੇਣ ਵਾਲਾ ਹੈ, ਬਹੁਤ ਹੀ ਜਲਦ ਪਰਮੇਸ਼ਰ ਉੱਤਰ ਦੇਣ ਵਾਲਾ ਹੈ। ਅੱਜ ਮੈਂ ਤੁਹਾਡੇ ਲਈ, ਆਪਣੇ ਲਈ ਪਰਮੇਸ਼ਰ ਦੀ ਫੇਵਰ ਮੰਗਦਾ ਹਾਂ, ਐਕਸਟਰਾ ਫੇਵਰ ਮੰਗਦਾ ਤੁਹਾਡੀਆਂ ਜ਼ਿੰਦਗੀਆਂ 'ਚ, ਆਪਣੀ ਜ਼ਿੰਦਗੀ ਦੇ ਵਿੱਚ। ਮੇਰੇ ਪਿਆਰੇ ਖੁਦਾ, ਮੇਰੇ ਸੱਚੇ ਖੁਦਾ, ਮੇਰੇ ਜ਼ਿੰਦਾ ਖੁਦਾ, ਐਕਸਟਰਾ ਫੇਵਰ ਕਰੋ ਸਾਡੀ ਅੱਜ, ਐਕਸਟਰਾ ਫੇਵਰ ਕਰੋ, ਐਕਸਟਰਾ ਫੇਵਰ ਕਰੋ, ਐਕਸਟਰਾ ਫੇਵਰ ਕਰੋ। ਮੇਰੇ ਪਿਤਾ ਪਰਮੇਸ਼ਰ, ਭੈਣਾਂ ਭਰਾਵਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਤੇਰੀ ਮਰਜ਼ੀ ਪੂਰੀ ਹੋਵੇ, ਤੇਰੀ ਇੱਛਾ ਪੂਰੀ ਹੋਵੇ। ਪ੍ਰਭੂ ਜੀ, ਆਪਣੀ ਇੱਛਾ ਨੂੰ ਜ਼ਾਹਰ ਕਰੋ, ਆਪਣੀ ਇੱਛਾ ਨੂੰ ਪ੍ਰਗਟ ਕਰੋ। ਮੇਰੇ ਪਿਤਾ ਪਰਮੇਸ਼ਰ, ਅਸੀਂ ਦਿਖਾਵਾ ਕਰਨ ਵਾਲੇ ਨਹੀਂ, ਅਸੀਂ ਸੱਚਾਈ ਤੇ ਚੱਲਣ ਵਾਲੇ ਹੋਈਏ। ਤੁਸੀਂ ਆਪਣੇ ਮੁਖੜੇ ਨੂੰ ਸਾਡੇ ਤੇ ਚਮਕਾਵੋ, ਅਸੀਂ ਤੇਰੇ ਪ੍ਰਭੂ ਜੀ ਕੰਮਾਂ ਨੂੰ ਕਰਨ ਵਾਲੇ ਹੋਈਏ, ਤੇਰੇ ਰਾਹਾਂ ਤੇ ਚੱਲਣ ਵਾਲੇ ਹੋਈਏ। ਹਾਲੇਲੂਇਆ, ਹਾਲੇਲੂਇਆ। ਜਿਸ ਦੇ ਨਾਲ ਖੁਦਾ ਤੂੰ ਆਪ ਹੈ ਪ੍ਰਭੂ ਜੀ, ਉਸ ਦਾ ਕੋਈ ਵੀ ਬਾਲ ਵਿੰਗਾ ਨਹੀਂ ਕਰ ਸਕਦਾ, ਯੀਸ਼ੂ ਨਾਸਰੀ ਦੇ ਪਵਿੱਤਰ ਨਾਂ ਦੇ ਵਿੱਚ। ਪ੍ਰਭੂ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਉਹ ਭੈਣਾਂ ਬਲੈਸ ਹੋਣ ਜਿਨ੍ਹਾਂ ਦੇ ਕੋਲ ਪ੍ਰਭੂ ਜੀ ਬੇਬੀ ਨਹੀਂ, ਜੋ ਬੇਬੀ ਦੇ ਲਈ ਪ੍ਰਾਰਥਨਾ ਕਰਵਾ ਰਹੀਆਂ ਹਨ, ਪ੍ਰਭੂ ਯੀਸ਼ੂ ਜੀ ਉਹ ਬਲੈਸ ਹੋਣ ਇਹ ਦੋ ਹਜ਼ਾਰ ਪੱਚੀ ਦੇ ਵਿੱਚ। ਇਹ ਦੋ ਹਜ਼ਾਰ ਪੱਚੀ ਮੁੱਕਣ ਤੋਂ ਪਹਿਲਾਂ ਪਹਿਲਾਂ ਪ੍ਰਭੂ ਜੀ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਪ੍ਰਭੂ ਜੀ ਨਵੀਂ ਟੈਸਟਮਨੀ ਆਵੇ, ਪ੍ਰਭੂ ਜੀ ਵੱਡੀ ਟੈਸਟਮਨੀ ਆਵੇ, ਉਹ ਭੈਣਾਂ ਬਲੈਸ ਹੋਣ ਪ੍ਰਭੂ ਜੀ, ਜੋ ਵਿਸ਼ਵਾਸ ਦੇ ਨਾਲ ਪ੍ਰਭੂ ਜੀ ਪ੍ਰਾਰਥਨਾ ਕਰਨ ਨੂੰ ਜਿਨ੍ਹਾਂ ਨੇ ਬੋਲਿਆ ਹੋਇਆ ਪ੍ਰਭੂ ਯੀਸ਼ੂ ਨਾਸਰੀ ਜੀ ਬਲੈਸ ਹੋਣ, ਬਲੈਸ ਹੋਣ, ਬਲੈਸ ਹੋਣ। ਹਾਲੇਲੂਇਆ। ਜਿਨ੍ਹਾਂ ਦੀਆਂ ਕੁੱਖਾਂ ਤੁਸੀਂ ਭਰੀਆਂ ਹਨ ਪ੍ਰਭੂ ਯੀਸ਼ੂ ਜੀ, ਉਹਨਾਂ ਦੇ ਆਉਣ ਵਾਲੇ ਬੱਚੇ ਨੂੰ ਪ੍ਰਭੂ ਜੀ, ਉਹਨਾਂ ਭੈਣਾਂ ਨੂੰ ਮੈਂ ਤੇਰੇ ਪਵਿੱਤਰ ਲਹੂ 'ਚ ਕਵਰ ਕਰਦਾ, ਤੇਰੇ ਪਵਿੱਤਰ ਲਹੂ 'ਚ ਸੀਲ ਕਰਦਾ। ਕੋਈ ਵੀ ਇੱਕ ਵੀ ਫਜ਼ੂਲ ਪੈਸਾ ਉਹਨਾਂ ਦਾ ਖਰਚ ਨਾ ਹੋਵੇ, ਫਜ਼ੂਲ ਪੈਸਾ ਖਰਚ ਨਾ ਹੋਵੇ ਪ੍ਰਭੂ ਯੀਸ਼ੂ ਨਾਸਰੀ ਜੀ। ਨਾਰਮਲ ਡਿਲੀਵਰੀਆਂ ਹੋਣ ਤੇਰੇ ਯੀਸ਼ੂ ਨਾਂ ਦੇ ਵਿੱਚ, ਨਾਰਮਲ, ਨਾਰਮਲ ਪ੍ਰਭੂ ਯੀਸ਼ੂ ਨਾਸਰੀ ਤੇਰੇ ਪਵਿੱਤਰ ਨਾਂ 'ਚ ਮੰਗਦਾ ਹਾਂ। Hallelujah. In the name of Jesus, in the holy name of the Jesus. Bless ਕਰੋ, ਬਲੈਸ ਕਰੋ ਪ੍ਰਭੂ ਜੀ। ਜਿਨ੍ਹਾਂ ਭੈਣਾਂ ਨੂੰ ਤੁਸੀਂ ਬੱਚੇ ਦਿੱਤੇ ਹਨ ਉਹਨਾਂ ਦੀ ਤੰਦਰੁਸਤੀ ਮੰਗਦਾ ਪ੍ਰਭੂ ਜੀ, ਉਹਨਾਂ ਬੱਚਿਆਂ ਨੂੰ ਤੇਰੇ ਲਹੂ 'ਚ ਸੀਲ ਕਰਦਾ ਹਾਂ, ਉਹਨਾਂ ਬੱਚਿਆਂ ਨੂੰ ਤੇਰੇ ਲਹੂ 'ਚ ਸੀਲ ਕਰਦਾ ਪ੍ਰਭੂ ਜੀ। ਜੋ ਵੀ ਉਹਨਾਂ ਦੇ ਸਰੀਰਾਂ ਦੇ ਵਿੱਚ ਕਮੀਆਂ ਕਮਜ਼ੋਰੀਆਂ ਹਨ, ਜੋ ਡਾਕਟਰਾਂ ਨੇ ਕਿਹਾ ਪ੍ਰਭੂ ਜੀ, ਮੈਂ ਉਹਨਾਂ ਨੂੰ ਚੇਂਜ ਕਰਦਾ ਤੇਰੇ ਯੀਸ਼ੂ ਨਾਮ 'ਚ। ਡਾਕਟਰਾਂ ਦੀਆਂ ਰਿਪੋਰਟਾਂ ਨੂੰ ਚੇਂਜ ਕਰਦਾ ਤੇਰੇ ਯੀਸ਼ੂ ਨਾਮ 'ਚ। ਵਿਸ਼ਵਾਸ ਨਾਲ ਮੰਗਦਾ ਤੇਰੇ ਯੀਸ਼ੂ ਨਾਮ ਦੇ ਵਿੱਚ ਪ੍ਰਭੂ ਯੀਸ਼ੂ, ਜੋ ਵੱਡੀਆਂ ਗਵਾਹੀਆਂ ਦੇ ਨਾਲ ਆਉਣ, ਜੋ ਡਾਕਟਰਾਂ ਨੇ ਬੋਲਿਆ ਪ੍ਰਭੂ ਜੀ ਉਹ ਨਾ ਹੋਵੇ। ਪ੍ਰਭੂ ਜੀ ਡਾਕਟਰਾਂ ਦੀਆਂ ਰਿਪੋਰਟਾਂ ਚੇਂਜ ਹੋ ਜਾਣ ਤੇਰੇ ਯੀਸ਼ੂ ਨਾਮ 'ਚ, ਡਾਕਟਰਾਂ ਦੀਆਂ ਰਿਪੋਰਟਾਂ ਚੇਂਜ ਹੋ ਜਾਣ ਤੇਰੇ ਯੀਸ਼ੂ ਨਾਮ 'ਚ। ਅੱਜ ਤੋਂ ਤੇਰਾ ਆਤਮਾ ਪ੍ਰਭੂ ਜੀ ਉਹਨਾਂ ਬੱਚਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਅੱਜ ਤੋਂ, ਅੱਜ ਤੋਂ ਪ੍ਰਭੂ ਯੀਸ਼ੂ ਜੋ ਵੀ ਉਹਨਾਂ ਦੇ ਸਰੀਰਾਂ ਦੇ ਅੰਦਰ ਬਾਹਰ ਪ੍ਰਭੂ ਜੀ ਕਮੀਆਂ ਕਮਜ਼ੋਰੀਆਂ, ਅੱਜ ਤੇਰਾ ਲਹੂ, ਤੇਰਾ ਲਹੂ ਮੰਗਦਾ, ਤੇਰਾ ਲਹੂ ਮੰਗਦਾ ਪ੍ਰਭੂ ਯੀਸ਼ੂ ਜੀ ਉਹਨਾਂ ਬੱਚਿਆਂ ਦੇ ਉੱਤੇ। ਤੇਰਾ ਆਤਮਾ ਪ੍ਰਭੂ ਜੀ ਉਹਨਾਂ ਦੀ ਅਗਵਾਈ ਕਰੇ ਪ੍ਰਭੂ ਜੀ। ਤੇਰਾ ਆਤਮਾ ਉਹਨਾਂ ਬੱਚਿਆਂ ਨੂੰ ਇੱਕ ਪ੍ਰਭੂ ਯੀਸ਼ੂ ਨਵੀਂ ਤਾਕਤ ਦੇਵੇ, ਨਵਾਂ ਬਲ ਦੇਵੇ, ਨਵੀਂ ਜ਼ਿੰਦਗੀ ਦੇਵੇ, ਤੰਦਰੁਸਤੀ ਦੇਵੇ। ਤੇਰੇ ਯੀਸ਼ੂ ਨਾਂ 'ਚ ਮੰਗਦਾ, ਤੇਰੇ ਪਵਿੱਤਰ ਨਾਂ 'ਚ ਮੰਗਦਾ ਪ੍ਰਭੂ ਜੀ, ਬੱਚੇ ਤੇਰੀ ਮਹਿਮਾ ਦੇ ਲਈ ਇਸਤੇਮਾਲ ਹੋਣ, ਤੇਰੇ ਕੰਮਾਂ ਦੇ ਲਈ। ਹਾਲੇਲੂਇਆ। ਸਭ ਕੁਝ ਤੇਰੇ ਜਿੰਦਾ ਤੇਰੇ ਜਲਾਲੀ ਨਾਂ 'ਚ ਮੰਗ ਲੈਂਦਾ ਔਰ ਪਾ ਲੈਂਦਾ ਹਾਂ। ਆਮੀਨ, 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 ਆਮੀਨ। Hallelujah, hallelujah. ਭੈਣੋ ਪ੍ਰਭੂ ਜੋ ਵੀ ਪ੍ਰਾਰਥਨਾ ਸੁਣੇ, ਵਿਸ਼ਵਾਸ ਕਰੇ, ਬਰਕਤ ਤੁਹਾਡੀ ਹੈ ਪ੍ਰਭੂ ਯੀਸ਼ੂ ਨਾਸਰੀ ਦੇ ਪਵਿੱਤਰ ਨਾਂ ਦੇ ਵਿੱਚ। ਆਮੀਨ, ਆਮੀਨ, ਆਮੀਨ।